ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਮੇਸ਼ ਰਾਸ਼ੀ। ਜ਼ੀਰੋ ਡਿਗਰੀ ਤੋਂ ਲੈ ਕੇ ਤੀਹ ਡਿਗਰੀ ਤੱਕ ਇਹ ਜਿਹੜੀ ਐਨਰਜੀ ਹਿਊਮਨ ਨੂੰ ਆਂਦੀ ਹੈ, ਉਸ ਨੂੰ ਨੰਬਰ ਇੱਕ ਮੇਸ਼ ਰਾਸ਼ੀ ਕਿਹਾ ਜਾਂਦਾ। ਜਦੋਂ ਇਸ ਰਾਸ਼ੀ ਦੇ ਵਿੱਚ ਮੂਨ ਬੈਠਾ ਹੋਵੇ ਤੁਹਾਡੇ ਜਨਮ ਚਾਰਟ ਦੇ ਵਿੱਚ, ਜਨਮ ਕੁੰਡਲੀ ਦੇ ਵਿੱਚ, ਤਾਂ ਇਹ ਜਿਹੜੀ ਤੁਹਾਡੀ ਮੇਸ਼ ਰਾਸ਼ੀ ਹੋ ਗਈ। ਉਨੱਤੀ ਮਾਰਚ ਨੂੰ ਇਸ ਰਾਸ਼ੀ ਦੇ ਉੱਤੇ ਸ਼ਨੀ ਦੀ ਸਾੜ੍ਹਸਤੀ ਇਸ ਸਾਲ ਸਟਾਰਟ ਹੋ ਗਈ ਹੈ, ਜਿਹੜੀ ਕਿ ਇਹ ਤਕਰੀਬਨ ਸਾਢੇ ਸੱਤ ਸਾਲ ਦੀ ਹੁੰਦੀ ਹੈ ਤੇ ਹਲੇ ਚਾਰ ਕੁ ਮਹੀਨੇ ਹੋਏ ਆ ਤੇ ਤਕਰੀਬਨ ਇਹ ਸੱਤ ਸਾਲ ਇੱਕ ਮਹੀਨਾ ਜਾਂ ਦੋ ਮਹੀਨੇ ਹੋਰ ਪਈ ਹੈ। ਇਸ ਦੇ ਵਿੱਚ ਅਸੀਂ ਦੇਖਣਾ ਹੈ ਕਿ ਸਾੜ੍ਹਸਤੀ ਜਿਹੜਾ ਹੈਗਾ ਇਨਸਾਨ ਨੂੰ ਹਮੇਸ਼ਾ ਬੈਡ ਹੀ ਇਫੈਕਟ ਕਿਉਂ ਦਿੰਦੀ ਹੈ। ਸਭ ਤੋਂ ਪਹਿਲਾਂ ਅਸੀਂ ਸਮਝਣਾ ਹੈ ਕਿ ਇਹ ਮੇਸ਼ ਰਾਸ਼ੀ ਤੇ ਕੀ ਇਫੈਕਟ ਕਰਦੀ ਹੈ। ਜਿਹੜੀ ਮੇਸ਼ ਰਾਸ਼ੀ ਹੈ, ਉਹ ਸ਼ਨੀ ਦੀ ਨੀਚ ਰਾਸ਼ੀ ਹੈ। ਇਸ ਰਾਸ਼ੀ ਦੇ ਵਿੱਚ ਆ ਕੇ ਸ਼ਨੀ ਜਿਹੜੇ ਬਹੁਤ ਇੱਕ ਇੱਕ ਆਪਣੀ ਪਾਵਰ ਨੂੰ ਡਿਫਰੈਂਟ ਤਰੀਕੇ ਦੇ ਨਾਲ ਮੇਸ਼ ਦੇ ਨਾਲ ਮੰਨ ਲਓ ਦੁਸ਼ਮਣੀ ਕਰ ਲਓ, ਇਸ ਤਰ੍ਹਾਂ ਮੰਨ ਲਓ, ਕਿਉਂਕਿ ਤੁਲਾ ਰਾਸ਼ੀ 'ਚ ਉੱਚਦੇ ਹੁੰਦੇ ਆ, ਬਹੁਤ ਪਾਵਰਫੁਲ ਹੁੰਦੇ ਆ ਤੇ ਇੱਥੇ ਉਹ ਨੀਚ ਹੋ ਜਾਂਦੇ ਆ। ਜਿਹੜੀ ਮੇਸ਼ ਰਾਸ਼ੀ ਕੀ ਹੈਗੀ ਹੈ, ਇਸ ਨੂੰ ਜਿਨ੍ਹਾਂ ਦੀ ਰਾਸ਼ੀ ਆ ਉਹ ਲੋਕ ਅਗਨੀ ਦੇ ਨਾਲ ਰਿਲੇਟਡ ਉਹਨਾਂ ਦੀਆਂ ਜੌਬਸ ਹੋ ਸਕਦੀਆਂ, ਫਾਇਰ ਡਿਪਾਰਟਮੈਂਟ 'ਚ ਕੰਮ ਕਰਦੇ ਹੋ ਸਕਦੇ ਆ, ਜਿਹੜੇ ਬੰਦੇ ਅਮਨੀਸ਼ਨ ਆਪਣੇ ਬੰਦੂਕਾਂ ਦੇ ਨਾਲ ਜਾਂ ਕਿਸੇ ਵੀ ਤਰ੍ਹਾਂ ਦਾ ਵਿਸਫੋਟਕ ਚੀਜ਼ਾਂ ਦੇ ਨਾਲ ਕੰਮ ਕਰਦੇ ਆ, ਵੱਡੀਆਂ ਵੱਡੀਆਂ ਕੰਸਟਰਕਸ਼ਨਸ ਹੈ, ਵੱਡੀਆਂ ਵੱਡੀਆਂ ਮਸ਼ੀਨਰੀਆਂ ਚਲਾਉਣੀਆਂ, ਭੂਮੀ ਦੀ ਖਰੀਦੋ ਫਰੋਖਤ ਜਿਹੜੇ ਲੋਕ ਕਰਦੇ ਆ ਤੇ ਘਰ ਬਣਾ ਕੇ ਵੇਚਦੇ ਆ, ਪਲੱਸ ਜਿਹਨੇ ਲੋਕ ਅਗਨੀ ਦੇ ਨਾਲ ਜੈਸੇ ਰੈਸਟੋਰੈਂਟਸ ਦਾ ਕੰਮ ਹੈ, ਵੱਡੇ ਵੱਡੇ ਬੈਂਕੁਏਟ ਹਾਲਸ ਦਾ ਕੰਮ ਹੈ, ਉਹ ਸਾਰਾ ਮੰਗਲ ਉਹਦਾ ਵਿੱਚ ਇਨਵੋਲਵ ਹੈ। ਤੇ ਹੈਪਨ ਕੀ ਹੋਏਗਾ ਹੁਣ ਜਦੋਂ ਸ਼ਨੀ ਇੱਥੇ ਆਏ ਆ ਢਾਈ ਸਾਲ ਦੇ ਲਈ, ਇੱਥੋਂ ਬੈਠ ਕੇ ਇਹਨਾਂ ਨੇ ਤੀਜੀ ਦ੍ਰਿਸ਼ਟੀ ਮਾਰਨੀ ਹੈ ਧਨ ਦੇ ਉੱਤੇ। ਜਿਹੜਾ ਜਿਹੜਾ ਆਹ ਤਨ ਹੈ ਤੇ ਆਹ ਧਨ ਹੈ ਖਜ਼ਾਨਾ, ਇਹ ਸਾਡੇ ਜਿਹੜੇ ਵੈਲਥ ਹੈਗੀ ਆ ਤੇ ਇਹ ਜਿਹੜਾ ਹੈਗੇ ਸਾਡੇ ਖਰਚੇ ਆ, ਇਹ ਜੇਲ੍ਹ ਵੀ ਹੈ, ਇਹ ਹਸਪੀਟਲ ਬੈੱਡ ਵੀ ਹੈਗਾ ਆ ਤੇ ਇਹ ਜਿਹੜਾ ਹੈਗਾ ਆ ਜਿਹਨੂੰ ਕਹਿ ਲਓ ਸਪਿਰਚੁਅਲਿਟੀ ਵੀ ਆ, ਨਿਰਵਾਣਾ ਵੀ ਆ। ਹੁਣ ਸ਼ਨੀ ਜਿੱਥੇ ਇੱਥੇ ਆਂਦਾ ਆ, ਇਸ ਕਰਕੇ ਤੁਹਾਨੂੰ ਤੁਹਾਡੀਆਂ ਕਿਹੜੀਆਂ ਚੀਜ਼ਾਂ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਤੁਹਾਡੀ ਸਿਹਤ, ਤੁਹਾਡਾ ਪਰਿਵਾਰ, ਤੁਹਾਨੂੰ ਲਾਅ ਐਂਡ ਆਰਡਰ ਦੇ ਨਾਲ ਇਸ਼ੂ ਤੇ ਕਿਸੇ ਨਾ ਕਿਸੇ ਚੱਕਰ ਦੇ ਵਿੱਚ ਇਹਨਾਂ ਦੇ, ਇਹ ਨਹੀਂ ਕਿ ਸਾਰੇ ਹੀ, ਕਈ ਲੋਕਾਂ ਨੂੰ ਸਾਰਿਆਂ 'ਚ ਵੀ ਫਸਾਉਂਦਾ ਆ ਤੇ ਕੋਈ ਨਾ ਕੋਈ ਜਿਹੜਾ ਇਹਨੇ ਕੋਈ ਇਸ਼ੂ ਜਿਹੜਾ ਉਹ ਖੋਲ੍ਹਣਾ। ਹੁਣ ਇਸ ਵਕਤ ਅਗਰ ਦੇਖੀਏ ਤਾਂ ਸ਼ਨੀ ਦਾ ਮੰਗਲ ਦਾ ਆਪਸ ਵਿੱਚ ਜਿਹੜਾ ਟਕਰਾਓ ਵੀ ਚੱਲਦਾ ਆ, ਇਹ ਵੀ ਕੋਈ ਵਧੀਆ ਨਹੀਂ। ਤੇ ਨੰਬਰ ਦੋ, ਸੂਰਜ ਦੇ ਨਾਲ ਛੇਵੇਂ ਅੱਠ ਵੀ ਚੱਲਦਾ ਆ ਤੇ ਇਸ ਰਾਸ਼ੀ ਤੋਂ ਵੀ ਇਹ ਇਸ ਵੇਲੇ ਅਸ਼ਟਮ ਚੱਲਦਾ ਤੇ ਜਿਹੜਾ ਸਿੰਘ ਰਾਸ਼ੀ ਨੂੰ ਵੀ ਇਹ ਇਸ ਰਾਸ਼ੀ ਦੇ ਉੱਤੇ ਵੀ ਜਿਹੜਾ ਆ ਇੱਕ ਇਫੈਕਟ ਇਹਦਾ ਕੋਈ ਵਧੀਆ ਨਹੀਂ ਹੈਗਾ। ਤੇ ਇੱਥੋਂ ਖਜ਼ਾਨੇ ਤੇ ਵੀ ਸਾਡੇ ਜਿਹੜੇ ਐਸਟ ਹੈਗੇ ਆ, ਸਾਡੀ ਜਿਹੜੀ ਹੈਗੀ ਆ ਵੈਲਥ, ਵੈਲਥ ਕੀ ਹੈ, ਸਾਡੀ ਸਪੀਚ ਵੈਲਥ ਹੈ। ਤੇ ਜਿਹੜੇ ਬੰਦੇ ਹੁਣ ਬੋਲਣ ਵੇਲੇ ਕੁਛ ਐਸਾ ਗਲਤ ਬੋਲ ਸਕਦੇ ਆ ਤੇ ਪਲੱਸ ਜਿਹੜਾ ਆ ਕਿਉਂਕਿ ਉਹ ਉਹਨਾਂ ਦਾ ਖਜ਼ਾਨਾ ਆ ਤੇ ਉਹਨਾਂ ਦੀ ਫੈਮਿਲੀ ਮੈਂਬਰ ਉਹ ਵੀ ਉਹਨਾਂ ਦਾ ਖਜ਼ਾਨਾ ਆ ਤੇ ਪਬਲਿਕ ਹੈ ਜਿਹੜੀ ਪਬਲਿਕ ਰਿਲੇਸ਼ਨ ਆ ਉਹ ਵੀ ਖਜ਼ਾਨਾ ਆ, ਉਹਨਾਂ ਸਭ ਨੂੰ ਇਹ ਅਫੈਕਟ ਕਰੇਗਾ।
ਤੇ ਇੱਥੇ ਬੈਠਾ ਖਜ਼ਾਨਾ ਫਿਰ ਜਦੋਂ ਤਨ ਤੇ ਆਏਗਾ, ਇੱਥੇ ਨੀਚ ਹੋਣ ਕਰਕੇ ਇਹ ਬਾਡੀ ਦੇ ਵਿੱਚ ਜਿਹੜਾ ਆ ਸਾਡੀਆਂ ਹੱਡੀਆਂ ਦਾ, ਸਾਡੇ ਆਰਗਨਸ ਦਾ ਵੀ ਕਾਰਨ, ਤੇ ਇਸ ਤਰ੍ਹਾਂ ਦੀਆਂ ਇਹ ਕੋਈ ਵੀ ਪ੍ਰੋਬਲਮ ਦੇ ਸਕਦਾ ਆ, ਤੇ ਉਹਨਾਂ ਦੇ ਲਈ ਸਾਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਪਰ ਹੁਣ ਅਗਰ ਦੇਖੀਏ, ਸ਼ਨੀ ਦੀ ਜਿਹੜੀ ਇਸ ਵੇਲੇ ਦ੍ਰਿਸ਼ਟੀ ਛੇਵੇਂ ਘਰ ਤੇ ਪੈ ਰਹੀ ਹੈ ਇੱਥੋਂ। ਛੇਵਾਂ ਘਰ ਵੀ ਪ੍ਰੋਬਲਮਸ ਦਾ ਆ, ਉਹਦੇ ਵਿੱਚ ਕੀ ਆ? ਦੁਨੀਆ ਭਰ ਦੀਆਂ health the issue, law and order ਦੇ ਨਾਲ ਪ੍ਰੋਬਲਮਸ ਤੇ ਬੈਂਕ ਬੈਲੈਂਸ, ਇਹ ਸਾਰੇ ਪਰਿਵਾਰ ਦੇ ਡਿਵੋਰਸ ਇੱਥੋਂ ਆਉਂਦੇ ਆ। ਸੋ ਇਹ ਚੀਜ਼ਾਂ ਜਿਹੜੀਆਂ ਇਹ ਇਹ ਛੇਵੇਂ ਘਰ ਨੂੰ ਜਿਹੜਾ ਇਹ ਸਿੱਧਾ ਇਸ ਵੇਲੇ ਦੇਖ ਰਿਹਾ, ਇਹ ਇੱਥੇ ਇੱਕ ਦ੍ਰਿਸ਼ਟੀ ਹੈ ਇਹਦੀ। ਤੀਜੀ ਦ੍ਰਿਸ਼ਟੀ ਹੈਗੀ ਹੈ ਇਹਦੀ, ਆਪਾਂ ਗੱਲ ਕਰ ਚੁੱਕੇ ਹਾਂ ਤੁਹਾਡੇ ਖਜ਼ਾਨੇ ਦੇ ਉੱਤੇ, ਤੁਹਾਡਾ ਖਜ਼ਾਨਾ, ਤੁਹਾਡਾ ਪਰਿਵਾਰ, ਤੁਹਾਡੀ ਸਪੀਚ, ਤੁਹਾਡੇ ਪਬਲਿਕ ਰਿਲੇਸ਼ਨ, ਤੁਹਾਡੇ ਐਸੈਟਸ। ਤੇ ਇੱਥੋਂ ਫਿਰ ਜਿਹੜੀ ਹੈਗੀ ਆ ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ ਦ੍ਰਿਸ਼ਟੀ, ਇੱਥੇ ਜਿਹੜੀ ਦ੍ਰਿਸ਼ਟੀ ਮਾਰਦਾ ਤੁਹਾਡੇ ਭਾਗ ਨੂੰ ਇਹ ਪ੍ਰੋਬਲਮ ਕ੍ਰੀਏਟ ਕਰਦਾ। ਇਹ ਕਿਸਮਤ ਦਾ, ਤੁਹਾਡਾ ਗੁਰ ਦਾ ਖਾਨਾ ਹੈ, ਜਿਹੜਾ ਜਿਹੜੇ ਕੰਮਕਾਰ ਤੁਸੀਂ ਕਰਦੇ ਆ, ਜਿਹੜਾ ਤੁਹਾਡੇ ਹੱਥ 'ਚ ਗੁਰ ਹੈਗੇ ਆ, ਉਹਨਾਂ ਦੇ ਵਿੱਚ ਅਚਾਨਕ ਜਿਹੜੀ ਆ ਤੁਹਾਨੂੰ ਸਾਰਾ ਕੁਝ ਸਹੀ ਆ, ਮਗਰ ਉਹ ਜੋ ਜੋ ਕਿਸਮਤ ਉਹਨਾਂ ਸਾਥ ਨਹੀਂ ਦੇ ਰਹੀ। ਇਹ ਕਿਉਂਕਿ ਤੁਹਾਡੀ ਕਿਸਮਤ ਦਾ ਵੀ ਘਰ ਹੈ, ਕਿਸਮਤ ਨੂੰ ਵੀ ਇਹ ਇਫੈਕਟ ਕਰੇਗਾ। ਹੁਣ ਅਗਰ ਦੇਖੀਏ ਸਾਰਾ ਕੁਝ ਇਹ ਇਸ ਤਰ੍ਹਾਂ ਹੈ, ਮਗਰ ਜਿਨ੍ਹਾਂ ਲੋਕਾਂ ਦੇ ਚਾਰਟ ਦੇ ਵਿੱਚ ਅਗਰ ਸ਼ਨੀ ਬੈਡ ਹੈਗਾ ਤੇ ਉਹਨਾਂ ਨੂੰ ਉਹ ਤੇ ਮੰਗਲ ਗੁੱਡ ਨਹੀਂ ਹੈਗਾ, ਕੋਈ ਜਿਹੜੇ ਆਹ ਤ੍ਰਿਕੋਣ ਦੇ ਗ੍ਰਹਿ ਅਗਰ ਸਪੋਰਟ ਨਹੀਂ ਕਰਦੇ, ਜਿਸ ਤਰ੍ਹਾਂ ਜੁਪੀਟਰ ਇਸ ਵਕਤ ਕੋ ਜਿਹੜਾ ਇਸ ਧਾ ਘਰ ਨੂੰ ਦੇਖਦਾ, ਕਿਸਮਤ ਨੂੰ ਦੇਖਦਾ, ਜਸ ਕਿਸਮਤ ਦੇ ਕਾਰਨ ਉਹ ਉਹਨਾਂ ਨੂੰ ਕਿਤੇ ਨਾ ਕਿਤੋਂ ਹੈਲਪ ਮਿਲਦੀ ਰਹੇਗੀ। ਤੇ ਜੁਪੀਟਰ ਨੇ ਅਠਾਰਾਂ ਅਕਤੂਬਰ ਤੋਂ ਪੰਜ ਦਸੰਬਰ ਤੱਕ ਉੱਚ ਦਾ ਹੋਣਾ, ਉਨਾ ਚਿਰ ਇਹਨੇ ਸ਼ਨੀ ਦੇ ਉੱਤੇ ਦ੍ਰਿਸ਼ਟੀ ਮਾਰਨੀ, ਉਹ ਵੀ ਟਾਈਮ ਵਧੀਆ ਰਹੇਗਾ। ਮਗਰ ਅੰਟਿਲ ਆਲ ਓਵਰ ਅਗਰ ਦੇਖੀਏ ਤੇ ਸ਼ਨੀ ਦੀ ਸਾੜ ਸਤੀ ਕੀ ਹੈਗੀ ਹੈ? ਇਹ ਤੁਹਾਡੇ ਕੀਤੇ ਹੋਏ ਜਿਹੜੇ ਗਲਤ ਫੈਸਲੇ ਆ, ਤੁਹਾਡੇ ਜਿਹੜੇ ਲਾਲਚ ਦੇ ਬਸ, ਕਾਮਨਾਵਾਂ ਦੇ ਬਸ ਅਸੀਂ ਕਿਸੇ ਨਾਲ ਧੋਖੇਧੜੀਆਂ ਕਰਦੇ ਆਂ, ਦੇਖਦੇ ਹੋਏ ਅਣਦੇਖ ਕਰਕੇ ਗਲਤ ਚੀਜ਼ਾਂ ਨੂੰ ਅਸੀਂ ਜਿਹੜਾ ਆ ਜਦੋਂ ਅਪਣਾ ਰਹੇ ਆ, ਉਹ ਫਿਰ ਸ਼ਨੀ ਜਿਹੜਾ ਇਹ ਜਦੋਂ ਇਹ ਸਾਡੇ ਸਾਰਾ ਜਿਹੜੀ ਆ ਪ੍ਰੋਬਲਮਾਂ ਦਾ ਜੜ ਸਾਡਾ ਮਨ ਹੈ। ਮਨ ਜਿਹੜਾ ਆ ਉਹ ਸਰੀਰ ਦੇ ਲਈ ਜਿਹੜਾ ਆ ਉਹ ਗਲਤ ਕੰਮ ਕਰਵਾਉਂਦਾ। ਇਸ ਕਰਕੇ ਸਾਡਾ ਸਰੀਰ ਤੇ ਸਾਡਾ ਮਨ ਦੋਨੋਂ ਮਿਲ ਕੇ ਪ੍ਰੋਬਲਮ ਕ੍ਰੀਏਟ ਕਰਦੇ ਆ, ਜੋ ਕੁਛ ਵੀ ਗਲਤ ਅਸੀਂ ਫੈਸਲੇ ਲੈਂਦੇ ਆ। ਸਾਡੀ ਆਤਮਾ ਜਿਹੜੀ ਅਨਟੱਚ ਹੈ, ਉਹਨੂੰ ਕੋਈ ਪਾਪ ਨਹੀਂ ਲੱਗਦਾ। ਤੇ ਜਿਹੜਾ ਸਾਡਾ ਮਨ ਦੇ ਉੱਪਰੋਂ ਜਦੋਂ ਚੰਦਰਮਾ ਦੇ ਉੱਪਰੋਂ ਸ਼ਨੀ ਲੰਘਦਾ ਆ, ਤੁਹਾਡੇ ਚਾਰਟ ਦੇ ਵਿੱਚ ਜਦੋਂ ਅਸੀਂ ਜਨਮ ਲਿਆ, ਅਗਰ ਚੰਦਰਮਾ ਜਿਹੜਾ ਮੂਨ ਹੈਗਾ ਨੰਬਰ ਇੱਕ 'ਚ ਪਿਆ ਹੈਗਾ ਇਹ ਮੇਸ਼ ਰਾਸ਼ੀ ਦੇ ਵਿੱਚ, ਜਦੋਂ ਸ਼ਨੀ ਲੰਘਦਾ ਤੇ ਉਸ ਵਕਤ ਫਿਰ ਉਹ ਤੁਹਾਡੇ ਸਾਰੇ ਰਿਕਾਰਡ ਜਿਹੜੇ ਮਨ ਦੇ ਕੱਢ ਲੈਂਦਾ ਆ। ਸਾਡੇ ਮੋਢਿਆਂ ਦੇ ਉੱਤੇ ਜਿਹੜੇ ਚਿੱਤ ਔਰ ਗੁਪਤ ਜਿਹਨੂੰ ਕਹਿੰਦੇ ਆ, ਉਹ ਸਾਡਾ ਚਿੱਤ ਔਰ ਗੁਪਤ ਇੱਥੇ ਆ, ਚਿੱਤਰ ਗੁਪਤ ਉੱਪਰ ਨਹੀਂ ਕੋਈ ਬੈਠਾ। ਤੁਹਾਡੇ ਅੰਦਰ ਹਰ ਚੀਜ਼ ਪਤਾ ਆ, ਜਿਹੜੀ ਤੁਸੀਂ ਕਿਸੇ ਨਾਲ ਗਲਤ ਕੀਤੀ ਹੈ, ਜਿਹੜੇ ਤੁਸੀਂ ਜਿੰਨਾ ਗਲਤ ਰਾਈਟ ਰੋਂਗ ਦਾ ਆਪਾਂ ਨੂੰ ਸਭ ਪਤਾ ਹੁੰਦਾ। ਜਿਹੜੇ ਅਸੀਂ ਅੱਛੇ ਵੀ ਕਰਦੇ ਆ ਉਹ ਵੀ ਪਤਾ। ਅਸੀਂ ਜਦੋਂ ਰੋਬਿਨ ਹੁੱਡ ਬਣਦੇ ਆ, ਕਰੋੜਾਂ ਚੋਰੀ ਕਰਕੇ ਤੇ ਅੱਗੇ ਦਾਨ ਕਰਦੇ ਆ, ਉਹ ਵੀ ਇਹਨੂੰ ਸਭ ਪਤਾ। ਦੇਖੋ ਨਾ, ਕਹਿੰਦੇ ਆ ਇਹ ਮਨ ਤੋਂ ਕੋਈ ਬਾਤ ਛੁਪੇ ਨਾ, ਮਨ ਕੇ ਨੈਣ ਹਜ਼ਾਰ। ਇਹ ਮਨ ਜਿਹੜਾ ਆ, ਉਹਨੂੰ ਫਿਰ ਸ਼ਨੀ ਜਿਹੜਾ ਆ ਉਹ ਉੱਥੇ ਬੈਠਾ ਆ ਡਾਰਕਨੈਸ ਦੇ ਵਿੱਚ, ਉਹਨੂੰ ਸਾਰਾ ਕੁਝ ਦਿਸਦਾ ਆ। ਤੇ ਇਸ ਦੀ ਤੀਜੀ ਅੱਖ ਹੈ ਇਹੀ, ਜਿਹੜੀ ਤੀਸਰੀ ਅੱਖ ਹੈ, ਜਦੋਂ ਇੱਥੇ ਆਉਂਦਾ ਤਾਂ ਤਿੰਨ ਫਿਰ ਇਹ ਜਿਹੜੇ ਚੱਕਰਾਂ 'ਚ ਇਹਨੂੰ ਸਾਨੂੰ ਪਾਉਂਦਾ ਆ। ਤੇ ਜਿਨ੍ਹਾਂ ਲੋਕਾਂ ਦੇ ਅੱਛੇ ਕਰਮ ਹੈ, ਮੰਨ ਲਓ ਕਿਸੇ ਬੰਦੇ ਨੂੰ, ਜਿਹੜਾ ਵੀ ਬੰਦਾ ਕੋਈ ਕੰਮ ਕਰਦਾ ਹੈ ਆਪਣਾ, ਉਹ ਆਪਣੇ ਇਮਾਨਦਾਰੀ ਨਾਲ ਕਰਦਾ, ਉਹਦੇ ਵਿੱਚ ਕੋਈ ਉਹ ਗਲਤ ਨਹੀਂ ਕਰਦਾ ਹੈ, ਜਿਹੜਾ ਵੀ ਕੰਮ ਕਰਦਾ ਹੈ ਉਹ ਸੌ ਪਰਸੈਂਟ ਆਪਣਾ ਦਿੰਦਾ ਆ, ਉਹਨੂੰ ਫਿਰ ਸ਼ਨੀ ਜਿਹੜਾ ਉਲਟਾ ਰਿਵਾਰਡ ਦਿੰਦਾ। ਉਹ ਇਸ ਵਕਤ ਫਿਰ ਬਿਮਾਰੀਆਂ ਤੋਂ ਮੁਕਤੀ ਦਿੰਦਾ ਆ, ਸਪਿਰਚੁਅਲਿਟੀ ਦੇ ਹਾਈਐਸਟ ਜਿਹੜੇ ਦੂਜੇ ਆ ਉਹਨਾਂ ਦੇ ਉਹਨੂੰ ਐਕਸਪੀਰੀਅੰਸ ਦਿੰਦਾ। ਤੇ ਜਦੋਂ ਇਹ ਇੱਥੇ ਵੀ ਆਉਂਦਾ ਆ ਤਾਂ ਫਿਰ ਇੱਥੇ ਵੀ ਸਪਿਰਚੁਅਲਿਟੀ ਦਾ ਐਕਸਪੀਰੀਅੰਸ ਦਿੰਦਾ ਹੈ। ਇੱਥੋਂ ਡਾਇਰੈਕਟ ਦੇਖਦਾ ਤੁਲਾ ਰਾਸ਼ੀ ਨੂੰ, ਕੁੰਡਲਨੀ ਅਵੇਕਨਿੰਗ, ਇਹੋ ਜਿਹਾ ਐਕਸਪੀਰੀਅੰਸ ਦਿੰਦਾ। ਤੇ ਜਦੋਂ ਸੈਕੰਡ ਹਾਊਸ ਵਿੱਚ ਆਉਂਦਾ, ਸਿੱਧਾ ਹੀ ਅਸ਼ਟਮ ਹਾਊਸ ਨੂੰ ਦੇਖਦਾ ਆ, ਤੇ ਉਹ ਅਸ਼ਟਮ ਹਾਊਸ ਦੇ ਵਿੱਚੋਂ ਪਤਾ ਨਹੀਂ ਕਿਸ ਵੇਲੇ ਇਹ ਕਿਹੜੇ ਖਜ਼ਾਨੇ ਦੇ ਦੇ। ਇਹ ਸ਼ਨੀ ਦਾ ਇਹ ਵੀ ਤਾਂ ਇੱਕ ਨੰਬਰ ਅੱਠ ਘਰ ਜਿਹੜਾ ਆ, ਇਹ ਸ਼ਨੀ ਇਹਦਾ ਕਾਰਕ ਵੀ ਮੰਨਦੇ ਆ ਆਪਾਂ, because ਹਨੇਰਿਆਂ ਦੀ ਇਹ ਖਾਨ ਹੈ। ਇੱਥੋਂ ਹੀਰੇ ਵੀ ਨਿਕਲ ਸਕਦੇ, ਇੱਥੋਂ ਸੱਪ ਵੀ ਨਿਕਲ ਸਕਦੇ ਆ। ਸੋ ਆਲ ਓਵਰ ਡਿਪੈਂਡ ਕਰਦਾ ਤੁਹਾਡੇ ਕਰਮਾਂ ਤੇ ਦੋਸਤੋ। ਜਿਹੜੇ ਕਰਮ ਹੈਗੇ ਆ ਸਾਡੇ, ਅਸੀਂ ਜਿੰਨੇ ਮਰਜ਼ੀ ਲੋਕਾਂ ਨੂੰ ਦੱਸੇ ਆ ਕਿ ਅਸੀਂ ਵਧੀਆ ਕੰਮ ਕਰਦੇ ਆ, ਮੈਂ ਵੀ ਵਧੀਆ ਬੰਦਾ ਆ, ਤੁਸੀਂ ਵੀ ਵਧੀਆ, ਸਾਰੀ ਦੁਨੀਆ ਵਧੀਆ ਆ, ਪਰ ਫਿਰ ਇਹ ਪਾਪ ਕੌਣ ਕਰਦਾ? ਗੁੱਡ ਬੈਡ ਜਿਹੜੀਆਂ ਚੀਜ਼ਾਂ ਆ ਉਹ ਸਾਰੀਆਂ ਜਿਹੜਾ ਸੈਟਰਨ ਜਿਹੜੇ ਆ, ਇਹਦੀਆਂ ਅੱਖਾਂ ਜਿਹੜੀਆਂ ਉਹਨਾਂ ਤੋਂ ਬਚ ਨਹੀਂ ਸਕਦਾ ਬੰਦਾ। ਲੱਖ ਤੁਸੀਂ ਕੋਸ਼ਿਸ਼ ਕਰ ਲਓ ਭੱਜਣ ਦੀ, ਇਹ ਤੁਹਾਨੂੰ ਨਹੀਂ ਭੱਜਣ ਦੇਗਾ। ਇਸ ਕਰਕੇ ਦੋਸਤੋ ਇਹਦਾ ਇੱਕੋ ਹੀ ਇੱਕ ਇਲਾਜ ਹੈਗਾ ਆ, ਉਹ ਗੁਰੂ ਸ਼ਰਨ ਦੇ ਵਿੱਚ ਆਉਣਾ। ਮਤਲਬ ਜਿਸ ਵੀ ਇਸ਼ਟ ਨੂੰ ਤੁਸੀਂ ਮੰਨਦੇ ਆ ਉੱਥੇ ਜਾ ਕੇ ਤੌਬਾ ਕਰੋ, ਆਪਣੇ ਗੁਨਾਹਾਂ ਨੂੰ ਬਖਸ਼ਾਓ। ਜਿਹੜੀਆਂ ਚੀਜ਼ਾਂ ਜਦੋਂ ਤੁਹਾਨੂੰ ਪ੍ਰੋਬਲਮਸ ਆਉਂਦੀਆਂ ਤੇ ਤੁਸੀਂ ਉੱਥੇ ਜਾ ਕੇ ਇਹ ਆਪਣੇ ਜਦੋਂ ਤੱਕ ਦਿਲ ਤੋਂ ਤੌਬਾ ਨਹੀਂ ਕਰੋਗੇ ਉਦੋਂ ਤੱਕ ਭਾਵੇਂ ਜਿੰਨੇ ਮਰਜ਼ੀ ਤੇਲ ਚੜਾਈ ਚਲੋ। ਇੱਦਾਂ ਤਾਂ ਫਿਰ ਕੋਈ ਵੀ ਆਦਮੀ ਜਿੰਨੇ ਮਰਜ਼ੀ ਪਾਠ ਕਰਾਈ ਚਲੋ, ਜਿੰਨੇ ਮਰਜ਼ੀ ਨਗ ਪਾ ਲਓ, ਅਮੀਰ ਆਦਮੀ ਨੂੰ ਤਾਂ ਫਿਰ ਦੁੱਖ ਆਉਣਾ ਹੀ ਨਾ, ਪਹਿਲਾਂ ਉਹ ਪਾਪ ਕਰੇ, ਫਿਰ ਵੱਡੇ ਸਾਰੇ ਨੀਲਮ ਪਾ ਲਵੇ, ਫਿਰ ਵੱਡੇ ਸਾਰੇ ਜਿਹੜੇ ਹੈਗੇ ਆ ਮਹਾਮ੍ਰਿਤੁੰਜੈ ਦੇ ਪਾਠ ਵੀ ਕਰਾ ਲਏ ਜਾਂ ਹੋਰ ਕੋਈ ਪਾਠ ਕਰਾ ਲਏ। ਇਸ ਤਰ੍ਹਾਂ ਨਹੀਂ ਹੈਗਾ ਦੋਸਤੋ, ਇਹ ਤੁਹਾਨੂੰ ਸੱਚੇ ਹੋਣਾ ਪੈਣਾ। ਜੇ ਵੱਡੇ ਬਣਨਾ ਆ ਤਾਂ ਸ਼ਨੀ ਜਿਹੜਾ ਆ ਉਹਨੂੰ ਤੁਸੀਂ ਬਾਈਪਾਸ ਬੇਈਮਾਨੀ ਨਾਲ ਨਹੀਂ ਕਰ ਸਕਦੇ। ਸੋ ਆਪਣੇ ਆਪ ਨੂੰ ਜਿਹੜਾ ਜੇ ਓਨੈਸਟ ਜਿਸ ਬੰਦੇ ਨੇ ਕਰ ਲਿਆ, ਤੌਬਾ ਕਰ ਲਈ ਤੇ ਗੁਰੂ ਸ਼ਰਨ 'ਚ ਜਿਹੜਾ ਬੰਦਾ ਚਲੇ ਜਾਂਦਾ ਆ ਉਸ ਨੂੰ ਫਿਰ ਪਰਮਾਤਮਾ ਬਖਸ਼ਿਸ਼ ਕਰਦਾ ਆ। ਤੋ ਇਹ ਪਤਾ ਲੱਗਦਾ ਤੁਹਾਡੇ ਚਾਰਟ ਤੋਂ, ਮੂਨ ਜਿਹੜੀ ਆ ਜਿੱਥੇ ਤੁਹਾਡਾ ਬੈਠਾ ਉਸ ਮੂਨ ਰਾਸ਼ੀ ਤੋਂ ਇਹ ਸਾਰੀ ਅੱਜ ਅਸੀਂ ਸਾੜ੍ਹਸਤੀ ਦੀ ਗੱਲ ਕੀਤੀ ਆ। ਹੋਪ ਅੱਜ ਦੀ ਗੱਲਬਾਤ ਵਧੀਆ ਲੱਗੀ ਹੋਵੇ ਤੇ ਤੁਹਾਨੂੰ ਕਾਰਗਰ ਸਾਬਤ ਹੋਵੇ, ਇਹ ਅਸੀਂ ਕਾਮਨਾ ਕਰਦੇ ਹਾਂ। ਧੰਨਵਾਦ।